ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸੰਤ ਰਾਮ ਹੈ ਏਕੋ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਭਗਤ ਕਬੀਰ ਜੀ ਕਹਿੰਦੇ, ਸੰਤ ਤੇ ਰਾਮ, ਰਾਮ ਦਾ ਪਵਿੱਤਰ ਮਾਰਗ ਸੰਤ ਅਪਣਾਉਂਦੇ ਆ। ਸੰਤ ਉਸ ਅਕਾਲ ਪੁਰਖ ਦਾ ਨਾਮ ਜਪਾਉਂਦੇ ਆ। ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਹੈ, ਸਾਧੂ ਸੰਤ ਜੱਗ ਵਿੱਚ ਆਉਂਦੇ ਨੇ, ਆਉਂਦੇ ਨੇ ਨਾਮ ਜਪਾਉਣ ਲਈ। ਇਹ ਦੁਨੀਆ ਕੂੜ ਪਸਾਰਾ ਹੈ, ਸੰਤ ਆਉਂਦੇ ਨੇ ਸਮਝਾਉਣ ਲਈ। ਸੰਤ ਜੀ ਮਹਾਰਾਜ, ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਜੀਵਨ, ਸਾਧ ਸੰਗਤ ਜੀ, ਇੱਕ ਭਟਕੇ ਨੂੰ, ਟੁੱਟੇ ਨੂੰ ਅਕਾਲ ਪੁਰਖ ਦੇ ਨਾਮ ਨਾਲ ਜੋੜਦਾ ਹੈ। ਮਰੇ ਜੀਵ ਵਿੱਚ ਜਾਨ ਪਾ ਕੇ ਉਹਨੂੰ ਜੀਣਾ ਸਿਖਾਉਂਦਾ ਹੈ। ਸਾਧ ਸੰਗਤ ਜੀ, ਸੰਤ ਜੀ ਮਹਾਰਾਜ ਕਿਸ਼ਨਗੜ੍ਹ ਛੰਨਾ ਵਿਖੇ ਸੇਵਾ ਕਰਦੇ ਹਨ। ਸੰਤ ਬਾਬਾ ਸਾਮ ਸਿੰਘ ਜੀ ਵੀ ਕਿਸ਼ਨਗੜ੍ਹ ਛੰਨਾ ਵਿਖੇ ਸੇਵਾ ਕਰਦੇ ਹਨ। ਸੰਤ ਜੀ ਮਹਾਰਾਜ ਨਿਵੇਕਲੀ ਜਗ੍ਹਾ ਤੇ ਜਾ ਕੇ ਰਮਣੀਕ ਜਗ੍ਹਾ ਦੀ ਭਾਲ ਵਿੱਚ ਰਹਿੰਦੇ ਸਨ, ਜਿੱਥੇ ਸ਼ਾਂਤਮਈ ਮਾਹੌਲ ਹੋਵੇ, ਆਨੰਦ ਵਿੱਚ ਉਸ ਪ੍ਰਕਾਰ ਅਕਾਲ ਪੁਰਖ ਦੀ ਯਾਦ ਵਿੱਚ ਸਮਾਂ ਲੰਘੇ, ਗੁਰਬਾਣੀ ਦਾ, ਗੁਰਸ਼ਬਦ ਦਾ ਆਨੰਦ ਵਰਤੇ। ਤਾਹੀਓਂ ਤਾਂ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਫਰਮਾਨ ਕਰਦੇ ਹਨ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਸੰਤ ਜੀ ਮਹਾਰਾਜ ਕਿਸ਼ਨਗੜ੍ਹ ਛੰਨਾ ਵਿਖੇ ਰਹਿ ਰਹੇ ਨੇ। ਸੰਤ ਬਾਬਾ ਸ਼ਾਮ ਸਿੰਘ ਜੀ ਸੇਵਾ ਕਰਦੇ ਹਨ। ਇੱਕ ਦਿਨ ਕੀ ਹੋਇਆ, ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦੇ ਨਾਲ ਭਾਈ ਭਗਤ ਸਿੰਘ, ਜੋ ਕਲਸੀਆਂ ਦੇ ਸਨ, ਨਿਵੇਕਲੀ ਜਗ੍ਹਾ ਦੇਖ ਕੇ ਕਲਸੀਆਂ ਵੱਲ ਨੂੰ ਆ ਰਹੇ ਸਨ। ਰਸਤੇ ਦੇ ਵਿੱਚ ਇੱਕ ਟਿੱਬਾ ਸੀ। ਸੰਤ ਜੀ ਮਹਾਰਾਜ ਦਾ ਸੁਭਾਅ ਸੀ ਵੀ ਰਮਣੀਕ ਜਗ੍ਹਾ ਵੇਖਦੇ ਸਨ, ਰਮਣੀਕ ਜਗ੍ਹਾ ਦੇਖ ਕੇ ਸਮਾਧੀ ਲਾ ਕੇ ਬੈਠ ਜਾਂਦੇ ਸਨ। ਬੜੀ ਤਕੜੀ ਵਸਤੂ ਸੀ ਸੰਤ ਮਹਾਰਾਜ ਕੋਲੇ, ਬੜਾ ਵੱਡਾ ਹਿਰਦਾ ਸੀ ਸੰਤ ਮਹਾਰਾਜ ਕੋਲੇ, ਬੜੀ ਵੱਡੀ ਸ਼ਬਦ ਦੀ ਤਾਕਤ ਸੀ। ਦਸਮ ਦੇ ਬਾਣੀ ਦੇ ਅਭਿਆਸੀ ਸਨ ਮਹਾਰਾਜ। ਹਰ ਵੇਲੇ ਅਕਾਲ ਪੁਰਖ ਦੀ ਯਾਦ ਵਿੱਚ, ਬੈਰਾਗ ਵਿੱਚ ਰਹਿੰਦੇ ਸਨ ਮਹਾਂਪੁਰਖ। ਭਾਈ ਭਗਤ ਸਿੰਘ ਨੂੰ ਕਹਿਣ ਲੱਗੇ, ਭਗਤ ਸਿੰਘ ਜੀ। ਭਗਤ ਸਿੰਘ ਕਹਿੰਦੇ, ਸੰਤ ਮਹਾਰਾਜ, ਸਤ ਬਚਨ। ਸਤ ਬਚਨ ਦਾ ਅਧਿਕਾਰੀ ਸੀ ਭਾਈ ਭਗਤ ਸਿੰਘ। ਕਹਿੰਦੇ, ਭਾਈ, ਇਸ ਟਿੱਬੇ ਉੱਪਰ ਆਸਣ ਲਗਾਓ। ਟਿੱਬੇ ਉੱਪਰ ਆਸਣ ਲਗਾਉਣ ਵਾਸਤੇ ਕਹਿੰਦੇ ਆ, ਆਸਣ ਲਗਾ ਕੇ ਸੰਤ ਮਹਾਰਾਜ ਬੈਠ ਜਾਂਦੇ ਆ, ਜਲ ਦਾ ਗੜਬਾ ਲਵੇ। ਭਗਤ ਸਿੰਘ ਨੂੰ ਕਹਿ ਰਹੇ ਆ, ਭਗਤ ਸਿੰਘ, ਘਬਰਾਉਣਾ ਨਹੀਂ। ਕਹਿੰਦੇ, ਹਨੇਰੀ ਆਵੇਗੀ ਬਹੁਤ ਜ਼ਿਆਦੇ, ਬਹੁਤ ਵੱਡੀ ਹਨੇਰੀ ਆਵੇਗੀ, ਪਰ ਉਸ ਅਕਾਲ ਪੁਰਖ ਦੀ ਯਾਦ ਵਿੱਚ ਜੁੜ ਕੇ ਸ਼ਬਦ ਦਾ ਸਿਮਰਨ ਕਰਦੇ ਰਹਿਣਾ। ਵੀ ਕੁਝ ਵੀ ਨਹੀਂ ਤੈਨੂੰ ਕਹੇਗੀ, ਕੋਈ ਡਰਨ ਦੀ ਲੋੜ ਨਹੀਂ ਭਾਈ, ਅਕਾਲ ਪੁਰਖ ਦੀ ਯਾਦ ਵਿੱਚ ਜੁੜੇ ਰਹੋ। ਭਾਈ ਭਗਤ ਸਿੰਘ ਕਹਿੰਦਾ, ਸਤ ਵਚਨ ਮਹਾਰਾਜ। ਸੰਤ ਜੀ ਮਹਾਰਾਜ ਉੱਚੇ ਟਿੱਬੇ ਤੇ ਆਸਣ ਲਾ ਕੇ ਬੈਠ ਜਾਂਦੇ ਆ, ਸਮਾਧੀ ਵਿੱਚ ਸਿਮਰਨ ਕਰਦੇ ਆ, ਅਭਿਆਸ ਕਰਦੇ ਆ। ਦਸਮ ਦੀ ਬਾਣੀ ਦੇ ਅਭਿਆਸੀ ਸਨ ਸੰਤ ਮਹਾਰਾਜ। ਜਿਸ ਵੇਲੇ ਸਮਾਧੀ ਵਿੱਚ ਜੁੜ ਜਾਂਦੇ ਆ, ਭਾਈ ਭਗਤ ਸਿੰਘ ਵੀ ਜੁੜ ਜਾਂਦਾ ਹੈ, ਤਾਂ ਇੱਕ ਵੱਖਰੀ ਖੇਡ ਵਰਤਦੀ ਹੈ, ਬਹੁਤ ਵੱਡਾ ਹਨੇਰ ਆ ਜਾਂਦਾ ਹੈ। ਜਦੋਂ ਹਨੇਰ ਆ ਜਾਂਦਾ ਹੈ ਵੀ ਭਾਈ ਭਗਤ ਸਿੰਘ ਜੀ ਸੰਤ ਮਹਾਰਾਜ ਦੇ ਚਰਨਾਂ ਦਾ ਆਸਰਾ ਲੈ ਕੇ ਬੈਠੇ ਰਹਿੰਦੇ ਆ, ਸਿਮਰਨ ਕਰੀ ਜਾਂਦੇ ਆ। ਫਿਰ ਜਦੋਂ ਹਨੇਰ ਆ ਕੇ ਚਲਾ ਜਾਂਦਾ ਹੈ, ਤਾਂ ਇੱਕ ਭਾਈ ਸੱਜਣ ਸਿੰਘ, ਜੋ ਜੰਡ ਦੇ ਸਨ। ਘੋੜੀ ਤੇ ਸਵਾਰ ਜਦੋਂ ਉਸ ਟਿੱਬੇ ਕੋਲ ਦੀ ਲੰਘਣ ਲੱਗੇ ਤਾਂ ਭਾਈ ਸੱਜਣ ਸਿੰਘ ਦੀ ਘੋੜੀ ਰੁਕ ਜਾਂਦੀ ਹੈ। ਜਿਉਂ-ਜਿਉਂ ਟਿੱਬਾ ਨੇੜੇ ਆਉਂਦਾ ਜਾਂਦਾ ਹੈ, ਤਿਉਂ-ਤਿਉਂ ਘੋੜੀ ਆਪਣੇ ਪੈਰਾਂ ਦੀ ਆਵਾਜ਼ ਨੂੰ ਘਟਾਉਂਦੀ ਜਾਂਦੀ ਹੈ, ਆਨੰਦ ਨਾਲ ਤੁਰਨ ਲੱਗ ਜਾਂਦੀ ਹੈ। ਸੰਤ ਮਹਾਰਾਜ ਜੀ ਬੈਠੇ ਸਿਮਰਨ ਕਰਦੇ ਹਨ, ਅਭਿਆਸ ਵਿੱਚ ਜੁੜੇ ਹਨ। ਜਿਵੇਂ ਉਸ ਬੇਜ਼ਬਾਨੀ ਘੋੜੀ ਨੂੰ ਗਿਆਨ ਹੋ ਗਿਆ ਹੋਵੇ ਵੀ ਮੂਹਰੇ ਇੱਕ ਪਰਮਾਤਮਾ ਸਰੂਪ ਬੈਠਾ ਹੈ। ਘੋੜੀ ਰੁਕ ਜਾਂਦੀ ਹੈ। ਭਾਈ ਸੱਜਣ ਸਿੰਘ ਘੋੜੀ ਤੋਂ ਉਤਰ ਜਾਂਦਾ ਹੈ। ਜਦੋਂ ਉਤਰ ਜਾਂਦਾ ਹੈ, ਘੋੜੀ ਸੰਤ ਜੀ ਮਹਾਰਾਜ ਦੇ ਕੋਲ ਟਿੱਬੇ ਤੇ ਲੈ ਜਾਂਦਾ ਹੈ। ਸੰਤ ਜੀ ਮਹਾਰਾਜ ਦੇ ਕੋਲ ਜਦੋਂ ਵੇਖਦਾ ਵੀ ਇੱਕ ਮਹਾਤਮਾ ਬੈਠੇ ਨੇ, ਵੀ ਜਿਹੜੇ ਮਹਾਤਮਾ ਬੈਠੇ ਨੇ ਉਹਨਾਂ ਦਾ ਨਾਮ ਤਾਂ ਸੁਣਿਆ ਪਰ ਉਹਨਾਂ ਦੇ ਕਦੇ ਦਰਸ਼ਨ ਨਹੀਂ ਸੀ ਹੋਏ। ਪਰ ਉਸ ਨਾਲੋਂ ਵੱਧ ਇਉਂ ਲੱਗਿਆ ਜਿਵੇਂ ਭਾਈ ਸੱਜਣ ਸਿੰਘ ਦੀ ਜਿਹੜੀ ਘੋੜੀ ਸੀ, ਘੋੜੀ ਨੂੰ ਗਿਆਨ ਵੱਧ ਹੋ ਚੁੱਕਾ ਸੀ, ਕੋਈ ਪਿਛਲੇ ਕਰਮ ਦੀ ਪਛਾਣ ਕਰ ਰਹੀ ਸੀ। ਜਦੋਂ ਸੰਤ ਮਹਾਰਾਜ ਜੀ ਦੇ ਨੇਤਰ ਖੁੱਲੇ ਤਾਂ ਉਸ ਘੋੜੇ ਦੇ ਨੇਤਰਾਂ ਤੇ ਪੱਖਾਂ ਤੇ ਪਏ ਅੱਖਾਂ ਵਿੱਚੋਂ ਜਲ ਨਿਕਲ ਰਿਹਾ ਸੀ, ਜਲ ਨਿਕਲ ਰਿਹਾ ਸੀ। ਸਾਧ ਸੰਗਤ ਜੀ, ਜਦੋਂ ਜਲ ਨਿਕਲ ਰਿਹਾ ਸੀ, ਬੈਰਾਗ ਦੀ ਅਵਸਥਾ ਵਿੱਚ ਬੈਠੀ ਸੀ। ਭਾਈ ਸੱਜਣ ਸਿੰਘ ਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜੀ ਮਹਾਰਾਜ ਨੇ ਫਤਿਹ ਪ੍ਰਵਾਨ ਕੀਤੀ। ਕਹਿੰਦੇ ਭਾਈ ਸੱਜਣ ਸਿੰਘ, ਕਹਿੰਦੇ ਇਹ ਬੈਰਾਗੀ ਜੀਵ ਨੂੰ ਕਿੱਥੋਂ ਲੈ ਕੇ ਆਏ ਆ ਭਾਈ? ਭਾਈ ਸੱਜਣ ਸਿੰਘ ਦੇ ਮਨ ਵਿੱਚ ਆਇਆ ਵੀ ਮੈਂ ਤਾਂ ਮਹਾਂਪੁਰਖਾਂ ਨੂੰ ਜਾਣਦਾ ਨਹੀਂ ਹੈ, ਭਈ ਮੇਰਾ ਨਾਮ ਲੈ ਕੇ ਕਿਉਂ ਬੁਲਾਉਂਦੇ ਨੇ, ਮੈਨੂੰ ਜਾਣਦੇ ਨੇ? ਕਹਿੰਦੇ ਮਹਾਂਪੁਰਖੋ, ਤੁਸੀਂ ਮੈਨੂੰ ਜਾਣਦੇ ਹੋ ਜਾਂ ਮੈਂ ਤਾਂ ਤੁਹਾਨੂੰ ਪਛਾਣਿਆ ਨਹੀਂ? ਕਹਿੰਦੇ ਭਾਈ ਅਸੀਂ ਤਾਂ ਤੈਨੂੰ ਕਈ ਜਨਮਾਂ ਤੋਂ ਜਾਣਦੇ ਹਾਂ, ਕਈ ਜਨਮਾਂ ਤੋਂ ਜਾਣਦੇ ਹਾਂ, ਪਰ ਇਹ ਜਿਹੜਾ ਜੀਵ, ਇਹ ਘੋੜੀ ਹੈ ਜਿਹੜੀ, ਵੀ ਇਹਦੇ ਉੱਪਰ ਤੂੰ ਸਵਾਰ ਹੋ ਕੇ ਆਇਆ, ਬਈ ਇਹ ਤੇਰੇ ਘਰ ਨਹੀਂ ਰਹਿਣਾ ਚਾਹੁੰਦੀ। ਕਹਿੰਦੇ, ਮਹਾਰਾਜ ਵੀ ਇਹ ਕਿਵੇਂ? ਕਹਿੰਦੇ ਭਈ ਇਹ ਤੇਰੇ ਘਰ ਨਹੀਂ ਰਹਿਣਾ ਚਾਹੁੰਦੀ, ਕਿਸੇ ਜੀਵ ਤੇ ਇੰਨੀ ਬੰਦਸ਼ ਨਹੀਂ ਲਾਈ ਦੀ। ਉਸ ਨੇ ਭਾਈ ਸੱਜਣ ਸਿੰਘ ਨੇ ਮਹਾਂਪੁਰਖਾਂ ਨੂੰ ਨਮਸਕਾਰ ਕੀਤੀ। ਮਨ ਵਿੱਚ ਇਉਂ ਲੱਗਿਆ ਵੀ ਪਤਾ ਨਹੀਂ ਵੀ ਮਹਾਂਪੁਰਖ ਉੱਦਾਂ ਹੀ ਕਹਿ ਰਹੇ ਨੇ। ਉਹ ਘੋੜੀ ਨੂੰ ਵਾਪਸ ਲੈ ਗਿਆ। ਜਦੋਂ ਵਾਪਸ ਲੈ ਕੇ ਆਪਣੇ ਘਰ, ਉਹ ਘੋੜੀ ਨੇ ਸਾਧ ਸੰਗਤ ਜੀ ਨਾ ਜਲ ਛਕਿਆ, ਨਾ ਕੋਈ ਕੱਖ ਕਾਨਾ ਖਾਧਾ, ਕੱਖ ਖਾਧੇ। ਕਮਾਲ ਹੋ ਗਈ। ਦੂਸਰੇ ਦਿਨ ਫਿਰ ਸੰਤ ਜੀ ਮਹਾਰਾਜ ਕੋਲ ਆਏ, ਕਹਿੰਦੇ, ਮਹਾਰਾਜ ਵੀ ਪਹਿਲਾਂ ਚੰਗੀ ਭਲੀ ਘੋੜੀ ਆ ਰਹੀ ਸੀ, ਮੈਂ ਸਵਾਰ ਸੀ, ਪਰ ਜਿਸ ਵੇਲੇ ਆਪ ਜੀ ਦੇ ਪਾਸ, ਆਪ ਜੀ ਦੇ ਮੈਂ ਦਰਸ਼ਨ ਕਰਕੇ ਗਿਆ, ਵੀ ਉਸ ਤੋਂ ਬਾਅਦ ਘੋੜੀ ਨੇ ਕੁਛ ਛਕਿਆ ਨਹੀਂ। ਕਹਿੰਦੇ ਭਾਈ, ਕਹਿੰਦੇ ਇਸ ਨੂੰ ਬੰਦਸ਼ ਵਿੱਚ ਨਾ ਰੱਖ, ਇਹ ਜੀਵ ਗੁਰੂ ਦੇ ਲੇਖੇ ਹੈ। ਸੰਗਤ ਜੀ, ਕਹਿੰਦੇ ਗੁਰੂ ਦੇ ਲੇਖੇ ਆ, ਇਹਨੂੰ ਛੱਡ ਦੇ। ਕਹਿੰਦੇ ਭਾਈ ਜਿੱਥੇ ਜਾਂਦੀ ਹੈ ਇਹਨੂੰ ਜਾਣ ਦੇ, ਕਿਤੇ ਸ਼ੰਕਾ ਨਾ ਕਰੀਂ। ਭਾਈ ਸੱਜਣ ਸਿੰਘ ਕਹਿਣ ਲੱਗਿਆ, ਕਹਿੰਦਾ ਮਹਾਰਾਜ ਸਤ ਵਚਨ। ਭਾਈ ਭਗਤ ਸਿੰਘ ਕਹਿੰਦਾ ਵੀ ਇੱਕ ਵਾਰੀ ਵਚਨ ਮੰਨ, ਮੈਂ ਮਹਾਂਪੁਰਖਾਂ ਦੀ ਲੀਲਾ ਹੈ। ਉਹਨਾਂ ਦੇ ਸਮਝਾਉਣ ਨਾਲ ਭਾਈ ਸੱਜਣ ਸਿੰਘ ਨੇ ਘਰ ਗਿਆ, ਘਰ ਜਾ ਕੇ ਘੋੜੀ ਨੂੰ ਛੱਡ ਦਿੱਤਾ। ਜਦੋਂ ਘੋੜੀ ਨੂੰ ਛੱਡ ਦਿੱਤਾ ਤੇ ਸਾਧ ਸੰਗਤ ਜੀ, ਜੰਡ ਤੋਂ ਘੋੜੀ ਨੇ ਜਿਉਂ ਉੱਥੋਂ ਤੁਰਨਾ ਸ਼ੁਰੂ ਕੀਤਾ, ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਮਹਾਰਾਜ ਦੇ ਚਰਨਾਂ 'ਚ ਆ ਕੇ ਖਲੋ ਗਈ। ਸਾਧ ਸੰਗਤ ਜੀ, ਮਹਾਂਪੁਰਖ ਉਸ ਵੇਲੇ ਮੋਤੀ ਬਾਗ ਬੈਠੇ ਸਨ ਜਿਸ ਵੇਲੇ ਘੋੜੀ ਆਈ। ਮਹਾਂਪੁਰਖ ਹੱਥ ਫੇਰਦੇ ਆ ਸਿਰ ਤੇ, ਮੱਥੇ ਦੀ ਰੇਖਾ ਬਦਲਦੇ ਆ। ਕਹਿੰਦੇ ਭਾਈ ਵੀ ਹੁਣ ਤੂੰ ਦੱਸ ਵੀ ਕੀ ਕਰਨਾ ਚਾਹੀਦਾ ਹੈ? ਜਿਵੇਂ ਰੱਬ ਨੂੰ ਭਾਵੇ ਉਵੇਂ ਹੀ ਹੋਵੇਗਾ, ਜਿਵੇਂ ਅਕਾਲ ਪੁਰਖ ਨੂੰ ਭਾਵੇ ਉਵੇਂ ਹੀ ਹੋਵੇਗਾ। ਸੰਤ ਮਹਾਰਾਜ ਦੇ ਚਰਨਾਂ ਦੇ ਵਿੱਚ ਉਹ ਘੋੜੀ ਆਪਣੇ ਆਪ ਆਈ। ਫਿਰ ਜਿਸ ਵੇਲੇ ਉਹ ਭਾਈ ਸੱਜਣ ਸਿੰਘ ਆਇਆ, ਉਹ ਹੈਰਾਨ ਹੋ ਗਿਆ ਵੀ ਜੰਡ ਪਿੰਡ ਕਿੱਥੇ ਹੈ, ਵੀ ਦੁਬਾਰਾ ਘੋੜੀ ਮਹਾਂਪੁਰਖਾਂ ਦੇ ਚਰਨਾਂ 'ਚ ਆ ਗਈ, ਵੀ ਕੋਈ ਇਹ ਮਹਾਂਪੁਰਖਾਂ ਦੀ ਲੀਲਾ ਹੀ ਹੈ। ਭਾਈ ਸੱਜਣ ਸਿੰਘ ਨੇ ਮਹਾਂਪੁਰਖਾਂ ਦੇ ਚਰਨ ਫੜੇ ਤੇ ਮਹਾਂਪੁਰਖਾਂ ਨੂੰ ਕਹਿਣ ਲੱਗਾ, ਮਹਾਰਾਜ ਵੀ ਇਹ ਘੋੜੀ ਅੱਜ ਤੋਂ ਬਾਅਦ ਮੈਂ ਲੈ ਕੇ ਨਹੀਂ ਜਾਂਦਾ, ਇਹ ਆਪ ਜੀ ਨੂੰ ਭੇਟ ਕਰ ਦਿੱਤੀ ਹੈ, ਵੀ ਇਹ ਆਪ ਵੀ ਆਪ ਜੀ ਦੇ ਚਰਨਾਂ ਵਿੱਚ ਰਹਿ ਕੇ ਖੁਸ਼ ਹੈ।
ਵੀ ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਮਹਾਰਾਜ ਬੇਜ਼ੁਬਾਨੇ ਜੀਵਾਂ ਨੂੰ ਵੀ ਸਮਝ ਲੈਂਦੇ ਸਨ ਵੀ ਇਹ ਕੀ ਚਾਹੁੰਦੇ ਆ, ਇਹਨਾਂ ਦੇ ਮਨ ਵਿੱਚ ਕੀ ਖਿਆਲ ਹੈ। ਜਿਵੇਂ ਉਹ ਵੇਖਿਆ ਸੀ ਸੰਤ ਮਹਾਰਾਜ ਛੋਟੀ ਉਮਰ ਦੇ ਵਿੱਚ ਸਨ ਵੀ ਉਦੋਂ ਕਾਲੇ ਨਾਗ ਨੇ ਬਲੇਵਾ ਪਾ ਲਿਆ ਸੀ ਲੱਤ ਨੂੰ ਤੇ ਸੰਤ ਮਹਾਰਾਜ ਦੇ ਨਾਲੇ ਉਹਨੂੰ ਹੱਥ ਪਰੇ ਹਟਾਉਂਦੇ ਆ। ਅਖੀਰ ਦੇ ਵਿੱਚ ਜੱਦੋ ਜੱਦੀ ਹੋਣ ਤੋਂ ਬਾਅਦ ਸੰਤ ਬਾਬਾ ਕਿਰਪਾਲ ਸਿੰਘ ਜੀ ਆਪਦੇ ਸੱਜੇ ਅੰਗੂਠੇ ਨਾਲ ਸੱਪ ਦੀ ਰੇਖਾ ਸਿਰ ਦੇ ਉੱਪਰ ਅੰਗੂਠਾ ਮਲ ਦਿੰਦੇ ਆ ਤੇ ਸੱਪ ਨੂੰ ਵੀ ਉੱਥੇ ਮੁਕਤ ਕਰ ਦਿੰਦੇ ਆ। ਇਸ ਤਰ੍ਹਾਂ ਦੇ ਜਿਹੜੇ ਕੌਤਕ ਨੇ ਸੰਤ ਮਹਾਰਾਜ ਦੇ ਜੀਵਨ ਵਿੱਚ ਸਾਨੂੰ ਸੇਧ ਦਿੰਦੇ ਆ, ਨਾਮ ਜਪਣ ਦੀ ਖਿੱਚ ਪਾਉਂਦੇ ਆ, ਕਿਉਂਕਿ ਨਾਮ ਬਿਨ ਹਰ ਭਜਨ ਨਹੀਂ ਛੁਟਕਾਰਾ। ਜਿਵੇਂ ਸਰੀਰ ਦਾ ਛੁਟਕਾਰਾ ਨਹੀਂ ਭੋਜਨ ਤੋਂ ਬਿਨਾਂ, ਆਤਮਾ ਦਾ ਛੁਟਕਾਰਾ ਨਹੀਂ ਭਜਨ ਤੋਂ ਬਿਨਾਂ। ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਦਾ ਜਿਹੜਾ ਜੀਵਨ ਹੈ ਸਾਧ ਸੰਗਤ ਜੀ, ਇੱਕ ਰੱਬ ਦੀ ਨਿਆਈ ਹੈ, ਉਸ ਅਕਾਲ ਪੁਰਖ ਦੀ ਨਿਆਈ ਹੈ। ਇਸ ਕਰਕੇ ਸਾਨੂੰ ਉਹਨਾਂ ਮਹਾਂਪੁਰਖਾਂ ਦਾ ਜੀਵਨ ਸਰਵਣ ਕਰਕੇ ਵੀ ਜੀਵਨ ਬਦਲਣ ਦਾ ਇੱਕ ਮੌਕਾ ਮਿਲ ਸਕਦਾ ਹੈ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।